ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਸਿਆਸਤ ਨਾਲ ਜੁੜੀ ਹੋਈ। ਸੂਤਰਾਂ ਮੁਤਾਬਕ ਦਿੱਲੀ ਵਿੱਚ ਨਵਜੋਤ ਸਿੰਘ ਸਿੱਧੂ ਦੇ ਮਾਮਲੇ 'ਚ ਕਾਂਗਰਸ ਦੇ ਸੀਨੀਅਰ ਲੀਡਰਾਂ ਦੀ ਬੈਠਕ ਹੋਈ ਹੈ। ਇਸ ਬੈਠਕ ਵਿੱਚ ਹਾਲਾਂਕਿ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਮੌਜੂਦ ਨਹੀਂ ਸਨ। ਹੋਰ ਜਾਣਕਾਰੀ ਨਾਲ ਫੋਨ ਲਾਈਨ ਤੇ ਜੁੜ ਗਏ ਨੇ ਸਾਡੇ ਪੱਤਰਕਾਰ ਯਾਦਵਿੰਦਰ ਸਿੰਘ। ਯਾਦਵਿੰਦਰ, ਕੀ ਚਰਚਾ ਹੋਈ ਹੈ ਕਾਂਗਰਸ ਦੀ ਇਸ ਮੀਟਿੰਗ ਦੇ ਵਿੱਚ?
ਦੇਖੋ, ਕਾਂਗਰਸ ਦੇ ਟੌਪ ਲੀਡਰਾਂ ਦੀ ਦਿੱਲੀ 'ਚ ਮੀਟਿੰਗ ਹੋਈ ਹੈ ਔਰ ਸੋਰਸ ਦੇ ਮੁਤਾਬਕ ਪ੍ਰਸ਼ਾਂਤ ਕਿਸ਼ੋਰ ਵੀ ਇਸ ਮੀਟਿੰਗ ਦਾ ਹਿੱਸਾ ਸੀ। ਪੰਜਾਬ ਕਾਂਗਰਸ ਦੇ ਵੀ ਕੁਝ ਲੀਡਰ ਇਸ ਮੀਟਿੰਗ 'ਚ ਸੀਗੇ, ਪਰ ਇੰਟਰਸਟਿੰਗ ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਇਸ ਮੀਟਿੰਗ ਦਾ ਹਿੱਸਾ ਨਹੀਂ ਸੀ। ਮੰਨਿਆ ਜਾ ਰਿਹਾ ਕਿ ਰਾਹੁਲ ਗਾਂਧੀ ਦੀ ਟੀਮ ਵੱਲੋਂ, ਰਾਹੁਲ ਗਾਂਧੀ ਦੇ ਵੱਲੋਂ ਅਮਰਿੰਦਰ ਸਿੰਘ ਨੂੰ ਇਸ ਪੂਰੇ ਮਸਲੇ ਤੋਂ ਬਾਹਰ ਹੀ ਰੱਖਿਆ ਜਾ ਰਿਹਾ, ਉਹਨਾਂ ਨਾਲ ਕੰਸਲਟੇਸ਼ਨ ਨਹੀਂ ਕੀਤੀ ਜਾ ਰਹੀ, ਉਹਨਾਂ ਨਾਲ ਕੰਸਲਟ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਅਮਰਿੰਦਰ ਸਿੰਘ ਨਾਰਾਜ਼ ਵੀ ਚੱਲ ਰਹੇ ਨੇ, ਕਿਉਂਕਿ ਅਮਰਿੰਦਰ ਸਿੰਘ ਲਗਾਤਾਰ ਵਿਰੋਧ ਕਰ ਰਹੇ ਸੀ। ਇੱਕ ਫਾਰਮੂਲਾ ਹੋਰ ਵੀ ਨਿਕਲ ਕੇ ਆ ਰਿਹਾ ਕਿ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਅੰਦਰ ਕੈਪਟਨ ਅਮਰਿੰਦਰ ਸਿੰਘ ਨੂੰ ਰਿਪਲੇਸ ਵੀ ਕੀਤਾ ਜਾ ਸਕਦਾਗਾ ਜੇ ਸਿੱਧੂ ਕਾਂਗਰਸ ਦਾ ਹਿੱਸਾ ਬਣਦੇ ਨੇ, ਕਿਉਂਕਿ ਜਿਹੜੇ ਐਲੀਗੇਸ਼ਨ ਲੱਗ ਰਹੇ ਨੇ ਕਿ ਬਾਦਲ ਤੇ ਸਿੱਧੂ, ਬਾਦਲ ਤੇ ਕੇਜਰੀਵਾਲ ਵਾਰ-ਵਾਰ ਕਹਿੰਦੇ ਨੇ ਕਿ ਬਾਦਲ ਤੇ ਕੈਪਟਨ ਮਿਲੇ ਹੋਏ ਨੇ, ਇਹ ਪਰਿਵਾਰ ਮਿਲੇ ਹੋਏ ਨੇ, ਇਹ ਕਾਂਗਰਸ ਨੂੰ ਕਾਫੀ ਡੈਮੇਜ ਕਰ ਰਿਹਾ। ਤਾਂ ਇਸ ਤਰ੍ਹਾਂ ਦੀ ਚਰਚਾ ਹੋਈ ਹੈਗੀ। ਦੇਖੋ ਆਉਣ ਵਾਲੇ ਦਿਨਾਂ 'ਚ ਡਿਵੈਲਪਮੈਂਟ ਕੀ ਹੁੰਦੀ ਹੈ। ਇਹ ਸਿਰਫ ਸੋਰਸਸ ਦੇ ਹਵਾਲੇ ਨਾਲ ਖਬਰ ਆ, ਕਦੋਂ ਤੱਕ ਇਹਦੀ ਅਧਿਕਾਰਤ ਤੌਰ ਦੇ ਉੱਤੇ ਕੋਈ ਡਿਵੈਲਪਮੈਂਟ ਹੁੰਦੀ ਹੈ ਉਦੋਂ ਪਤਾ ਲੱਗਣਾਗਾ ਕਿ ਸਿੱਧੂ ਕਾਂਗਰਸ ਦਾ ਹਿੱਸਾ ਬਣਦੇ ਜਾਂ ਆਪ ਦਾ। ਪਰ ਆਪ ਤੋਂ ਉਹਨਾਂ ਨੇ ਅੱਜ ਆਪ ਦੇ ਇੱਕ ਸੀਨੀਅਰ ਲੀਡਰ ਨੇ ਮੈਨੂੰ ਦੱਸਿਆ ਹੈਗਾ ਕਿ 2 ਤੱਕ ਦਾ ਸਮਾਂ ਮੰਗਿਆਗਾ, ਅੱਜ ਦੇ ਸ਼ਾਮ ਤੱਕ ਦਾ, 2 ਤਰੀਕ ਤੱਕ ਦੇ ਸ਼ਾਮ ਦਾ ਸਮਾਂ ਮੰਗਿਆ ਉਹਨਾਂ ਨੇ ਕਿ ਸ਼ਾਮ ਤੱਕ ਦਾ ਮੈਨੂੰ ਸਮਾਂ ਦਿਓ, ਉਹਦੇ ਤੋਂ ਬਾਅਦ ਮੈਂ ਆਪ ਨੂੰ ਕੁਝ ਦੱਸਾਂਗਾ। ਤਾਂ ਇਹ ਫਿਲਹਾਲ ਚਰਚਾ ਚੱਲ ਰਹੀ ਹੈ ਕਿ ਫਿਲਹਾਲ ਆਪ ਤੇ ਕਾਂਗਰਸ ਦੇ ਦਰਮਿਆਨ ਸਿੱਧੂ ਘੁੰਮ ਰਹੇ ਨੇ। ਦੇਖੋ ਸਿੱਧੂ ਕਾਂਗਰਸ ਦਾ ਹੱਥ ਫੜਦੇ ਨੇ ਜਾਂ ਆਪ ਦਾ ਝਾੜੂ ਫੜਦੇ ਨੇ, ਪਰ ਫਿਲਹਾਲ ਦੋਵਾਂ ਦੇ ਵਿਚਕਾਰ ਜਿਹੜੀ ਚਰਚਾ ਗਰਮ ਆ। ਔਰ ਇਹ ਵੀ ਕਿਹਾ ਜਾ ਰਿਹਾ ਕਿ ਸਿੱਧੂ ਨੇ ਸ਼ਰਤ ਰੱਖੀ ਹੈਗੀ ਕਿ ਸੀਐਮ ਦੱਸੋ ਮੈਨੂੰ ਕੌਣ ਹੋਊਗਾ, ਅਗਰ ਮੈਨੂੰ ਡਿਪਟੀ ਸੀਐਮ ਬਣਾਇਆ ਜਾ ਰਿਹਾ ਤਾਂ ਆਪ ਦਾ ਸੀਐਮ ਕੌਣ ਹੋਊਗਾ, ਕਿਉਂਕਿ ਜੇ ਮੰਨ ਲਓ ਕੱਲ੍ਹ ਨੂੰ ਭਗਵੰਤ ਮਾਨ ਜਾਂ ਫੂਲਕਾ ਸੀਐਮ ਬਣਦੇ ਨੇ ਜਾਂ ਜਰਨੈਲ ਸਿੰਘ ਬਣਦੇ ਨੇ ਤਾਂ ਸਿੱਧੂ ਉਹਨਾਂ ਦੀ ਅਗਵਾਈ ਕਬੂਲਣ ਨੂੰ ਤਿਆਰ ਨਹੀਂ, ਕਿਉਂਕਿ ਸਿੱਧੂ ਨੂੰ ਲੱਗਦਾ ਕਿ ਮੈਂ ਇਹਨਾਂ ਤੋਂ ਵੱਡਾ ਲੀਡਰ ਹਾਂ, ਮੈਂ ਇਹਨਾਂ ਦੇ ਹੇਠਾਂ ਕੰਮ ਕਿਵੇਂ ਕਰ ਸਕਦਾ। ਅਗਰ ਕੇਜਰੀਵਾਲ ਸੀਐਮ ਬਣਦੇ ਨੇ ਤਾਂ ਉਹ ਕੰਮ ਕਰਨ ਨੂੰ ਤਿਆਰ ਨੇ। ਇਸ ਕਰਕੇ ਇਹ ਵੀ ਚਰਚਾ ਹੋਈ ਹੈਗੀ ਸਿੱਧੂ ਧੜੇ ਦੀ ਆਪ ਦੇ ਨਾਲ ਕਿ ਸੀਐਮ ਪਦ ਦਾ ਉਮੀਦਵਾਰ ਦੱਸਿਆ ਜਾਵੇ ਕੌਣ ਆ, ਤੇ ਹੁਣ ਆਉਣ ਵਾਲੇ ਦਿਨਾਂ ਦੇ ਅੰਦਰ ਪਤਾ ਲੱਗੂਗਾ ਕਿ ਸਿੱਧੂ ਦੀ ਗੱਲ ਕਿਸ ਨਾਲ ਬਣਦੀ ਆ। ਪਰ ਫਿਲਹਾਲ ਇਹ ਚਰਚਾਵਾਂ ਨੇ ਜਿਹੜੀਆਂ ਪਾਰਟੀਆਂ ਦੇ ਅੰਦਰ ਔਰ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਨੇ ਉਹਦੇ ਥਰੂ ਸਾਡੇ ਕੋਲੇ ਆ ਰਹੀਆਂ ਨੇ।
ਜੀ ਧੰਨਵਾਦ ਯਾਦਵਿੰਦਰ ਇਸ ਸਾਰੀ ਜਾਣਕਾਰੀ ਦੇ ਲਈ।